ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਕਿਹੜਾ ਪਿੰਡ ਹੈ, ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਢੰਡੀਆਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਤੁਹਾਡੀ ਬਫੈਲੋ ਆਈ ਹੈ।
ਧੰਨਵਾਦ ਜੀ।
ਕਿ ਕਿਹੜੀ ਕੈਟਾਗਰੀ ਚ ਆਈ ਹੈ, ਕਿੰਨੇ ਪੋਜੀਸ਼ਨ ਤੇ ਆਈ ਹੈ, ਮਾੜਾ ਜਿਹਾ ਦੱਸਿਓ।
ਇਹ ਜੀ ਆਪਾਂ ਇੱਥੇ ਮਿਲਕ ਕੰਪੀਟੀਸ਼ਨ ਦੇ ਵਿੱਚ ਪਾਈ ਸੀ ਤੇ ਇੱਥੋਂ ਇਹਨੇ ਜੀ ਹਾਂਜੀ ਇੱਥੋਂ ਇਹਨੇ ਫਸਟ ਪ੍ਰਾਈਜ਼ ਆ ਜਿਹੜਾ ਜੋ ਜਿੱਤਿਆ, ਚੌਵੀ ਕਿਲੋ ਤੇ ਛੇ ਸੌ ਗ੍ਰਾਮ ਦੁੱਧ ਇਹਨੇ ਚਵਾਤਾ ਜੀ ਇੱਥੇ।
ਪੀਡੀਐਫ ਪੀਡੀਐਫ। ਹਾਂਜੀ, ਕਿੰਨੇ ਟਾਈਮ ਦਾ ਬਾਈ ਇਹ ਚੌਵੀ ਕਿਲੋ ਜਿਹੜਾ ਆਪਾਂ ਸੂਪਰ
ਇਹਦਾ ਜੀ ਇੱਕ ਦਿਨ ਦਾ ਜਿਹੜਾ ਹੈਗਾ ਜੀ ਉਹ ਚੌਵੀ ਕਿਲੋ ਤੇ ਛੇ ਸੌ ਗ੍ਰਾਮ ਦਾ।
ਗ੍ਰਾਮ ਦੁੱਧ ਬਣਦਾ?
ਨੀਲੀ ਰਾਵੀ ਦਾ ਮੁਕਾਬਲਾ ਅੱਡ ਆ, ਮੋਹਰਾ ਦਾ ਮੁਕਾਬਲਾ ਅੱਡ ਆ ਜੀ।
ਅੱਛਾ ਬਾਈ ਜੀ।
ਹਾਂਜੀ,
ਚਲੋ ਬਾਈ ਜੀ, ਇਹਦਾ ਜਿਹੜਾ ਸੀਮਨ ਹੈ ਉਹ ਆਪਾਂ ਨੂੰ ਅਵੇਲੇਬਲ ਹੈਗਾ, ਮਿਲ ਜਾਂਦਾ ਉਹ?
ਆਪਣੇ ਕੋਲੇ ਜੀ ਇਸ ਮੱਝ ਦਾ ਬੱਚਾ ਆਪਣੇ ਕੋਲੇ ਜੀ ਸਮੁੰਦਰ।
ਸਮੁੰਦਰ, ਠੀਕ ਹੈ ਜੀ।
ਹਾਂਜੀ, ਤੇ ਸਮੁੰਦਰ ਦਾ ਸੀਮਨ ਤਿਆਰ ਆ ਜੀ।
ਠੀਕ ਹੈ ਜੀ।
ਹਾਂਜੀ, ਉਹਦਾ ਸੀਮਨ ਤੁਸੀਂ ਇੱਥੋਂ ਮੇਲੇ ਦੇ ਵਿੱਚੋਂ ਵੀ ਲੈ ਸਕਦੇ ਹੋ ਤੇ ਤੁਸੀਂ ਬਾਅਦ ਦੇ ਵਿੱਚ ਮੈਨੂੰ ਫੋਨ ਲਾ ਕੇ ਪੰਜਾਬ ਦੇ ਵਿੱਚੋਂ ਕਿਤੋਂ ਵੀ ਵੀ ਇਸ ਮੱਝ ਦਾ ਜਿਹੜਾ ਪੁੱਤ ਆ ਉਹਦਾ ਸੀਮਨ ਤੁਸੀਂ ਲੈ ਸਕਦੇ ਹੋ।
ਇਹ ਬਾਈ ਕਿਹੜੀ ਆਪਣਾ ਸੀਮਨ ਦੇ ਤੁਸੀਂ ਜਿਵੇਂ ਆਪਣੇ ਜਿਹੜਾ ਇਹਦਾ ਪਿਓ ਆ ਇਹਦਾ, ਉਹ ਕਿਹੜਾ ਹੈਗਾ, ਦੁਬਾਰਾ ਦੱਸਿਓ ਮਾੜਾ ਜਿਹੜਾ।
ਇਹ ਜੀ ਦਿਓਲ ਫਾਰਮ ਦੀ ਮੱਝ ਆ ਜੀ, ਠੀਕ ਆ, ਆਪੇ ਸਰਕਾਰੀ ਸੀਮਨ ਦੀ ਆ, ਮਾਂ ਇਹਨਾਂ ਦੀ ਇਹਦੇ ਆਪਦੇ ਘਰ ਦੀ ਮੱਝ ਆ, ਹੋਮ ਬਰੀਡ ਆ ਜੀ ਇਹ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਗਿਆਰਾਂ ਸੂਏ ਜੀ ਸੂ ਚੁੱਕੀ ਆ ਜਿਹੜੀ ਇਹਨੇ ਆਹ ਚੁਆਈ ਕਰਾਈ ਆ।
ਠੀਕ ਹੈ ਜੀ।
ਇਹ ਜੀ ਅੱਜ ਤੱਕ ਦਾ ਮੱਝਾਂ ਦੇ ਵਿੱਚ ਮੇਲੇ ਦੇ ਵਿੱਚ, ਠੀਕ ਹੈ, ਵੀ ਇੱਕ ਤਾਂ ਜੀ ਇਹ ਗਿਆਰਾਂ ਸੂਏ ਦੇ ਗਿਆਰ੍ਹਵੇਂ ਸੂਏ ਦੇ ਵਿੱਚ ਜਾ ਕੇ ਇਹਨੇ ਮੰਨ ਲਓ ਪੱਚੀ ਕਿਲੋ ਦੁੱਧ ਇਹਨੇ ਚਵਾਤਾ।
ਠੀਕ ਹੈ ਜੀ। ਸੂਆ ਇਹਦਾ ਹੁਣ ਗਿਆਰ੍ਹਵਾਂ ਹੈ ਜੀ, ਗਿਆਰ੍ਹਵਾਂ ਸੂਆ।
ਗਿਆਰ੍ਹਵਾਂ ਸੂਆ ਸੂ ਕੇ ਬਾਰ੍ਹਵੇਂ ਸੂਏ ਵਾਸਤੇ ਗੱਭਣ ਆ ਜੀ, ਅੱਗੇ ਬਾਰ੍ਹਵੇਂ ਸੂਏ ਨੂੰ ਗੱਭਣ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਦੂਜੀ ਗੱਲ ਦੋ ਹਜ਼ਾਰ ਅੱਠ ਤੋਂ ਮੇਲਾ ਲੱਗਦਾ, ਠੀਕ ਹੈ, ਅਠਾਰ੍ਹਵਾਂ ਮੇਲਾ ਆ ਗਿਆ ਤੇ ਅਠਾਰਾਂ ਸਾਲ ਦਾ ਮੇਲੇ ਦਾ ਰਿਕਾਰਡ ਹੈ ਵੀ ਨੀਲੀ ਰਾਵੀ ਦਾ ਸਭ ਹੁਣ ਤੱਕ ਦਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਵੀ ਜਿਹੜਾ ਹੁਣ ਤੱਕ ਦਾ ਬੈਸਟ ਰਿਕਾਰਡ ਉਹ ਮਾਇਆ ਮਾਈ ਦੇ ਨਾਂ ਹੈ।
ਠੀਕ ਹੈ ਜੀ, ਹੁਣ ਬੈਸਟ ਰਿਕਾਰਡ ਹੋ ਗਿਆ ਇਹਦਾ ਜਾਨੀ ਜੀ।
ਹਾਂਜੀ, ਬੈਸਟ ਰਿਕਾਰਡ ਹੋ ਗਿਆ ਜੀ ਇਹ।
ਤੇ ਬਾਈ ਜੀ, ਆਪਾਂ ਕਿੰਨੇ ਟਾਈਮ ਤੋਂ ਪਸ਼ੂ ਰੱਖ ਰਹੇ ਜਿਹੜੇ?
ਪਸ਼ੂ ਜੀ ਆਪਣੇ ਕੋਲੇ ਸ਼ੁਰੂ ਤੋਂ ਹੀ ਬਚਪਨ ਦੇ ਵਿੱਚ ਹੀ, ਮੈਂ ਤਾਂ ਪਸ਼ੂਆਂ ਦੇ ਵਿੱਚ ਹੀ ਜੰਮਿਆ ਜੀ।
ਅੱਛਾ ਬਾਈ ਜੀ, ਅੱਜ ਕਿੰਨੀ ਕੁ ਖੁਸ਼ੀ ਹੋਈ ਹੈ ਵੀ ਤੁਹਾਡੀ ਜਿਹੜੇ ਹੁਣ
ਹਾਂਜੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ,
ਹਨਾ ਆਪਾਂ ਨੂੰ ਹਰੇਕ ਬੰਦਾ ਆ ਕੇ ਵਧਾਈ ਦਿੰਦਾ, ਮਨ ਦੇ ਵਿੱਚ ਉਤਸ਼ਾਹ ਹੋਰ ਵੱਧ ਜਾਣਾ ਹਨਾ,
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਬੜਾ ਲੋਕਾਂ ਦਾ ਪਿਆਰ ਮਿਲਿਆ, ਠੀਕ ਆ ਜੀ।
ਪਿਆਰ ਮਿਲਦਾ। ਹਾਂਜੀ ਹਾਂਜੀ
ਬੜਾ ਜਿੰਨੇ ਭਰਾ ਚਾਹਣ ਵਾਲੇ ਆ, ਨੀਲੀ ਰਾਵੀ ਵਾਲੇ ਪਸ਼ੂ ਪ੍ਰੇਮੀ ਜਿੰਨੇ ਵੀ ਹੈਗੇ ਆ, ਹਰੇਕ ਦਾ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮਾਣ ਸਨਮਾਨ ਕੀਤਾ।
ਹਾਂਜੀ। ਚਲੋ ਬਾਈ ਜੀ, ਆਪਣਾ ਕੰਟੈਕਟ ਨੰਬਰ ਦਿਓ, ਜਿਹੜੇ ਆਪਣੇ ਚਾਹਣ ਵਾਲੇ ਦੇਖਣ ਵਾਲੇ ਆ, ਜੇ ਕਿਸੇ ਨੇ ਸੰਪਰਕ ਕਰਕੇ ਤੁਹਾਡਾ ਸੀਮਨ ਵਗੈਰਾ ਕੋਈ ਵੀ ਸਿਲੈਕਟ ਕਰੋ, ਉਹਨਾਂ ਤੱਕ ਵੀਡੀਓ ਪਹੁੰਚਦੀ ਹੋ ਜੂਗੀ ਤੇ ਨੰਬਰ ਵੀ ਮਿਲ ਜੂਗਾ, ਦੱਸਿਓ।
ਹਾਂਜੀ ਹਾਂਜੀ, ਮੇਰਾ ਜੀ ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਉੱਨੀ ਦਸ ਚਾਰ ਤਰਾਸੀ, ਠੀਕ ਆ ਜੀ। ਪਿੰਡ ਮੇਰਾ ਢੰਡੀਆਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨੀ ਜਾਣਕਾਰੀ ਲਈ।
ਧੰਨਵਾਦ ਆ ਜੀ।
ਹਾਂਜੀ ਕਿਸਾਨ ਵੀਰੋ, ਬਾਈ ਨੇ ਆਪਾਂ ਨੂੰ ਸਾਰੀ ਜਾਣਕਾਰੀ ਹੈ ਜਿਹੜੀ ਮੱਝ ਦੇ ਬਾਰੇ ਦੇ ਦਿੱਤੀ ਹੈ। ਇੱਕ ਵਾਰ ਫੇਰ ਤੁਸੀਂ ਚੈੱਕ ਕਰ ਲਓ, ਜਿਹੜੀ ਇਹ ਮੱਝ ਹੈ ਫਸਟ ਨੰਬਰ ਤੇ ਆਈ ਹੈ ਦੋ ਦੰਦ ਦੇ ਵਿੱਚ, ਨੀਲੀ ਰਾਵੀ ਕੈਟਾਗਰੀ ਦੇ ਵਿੱਚ। ਇਹ ਚੌਵੀ ਘੰਟਿਆਂ ਦਾ ਜਿਹੜਾ ਦੁੱਧ ਦਾ ਰਿਕਾਰਡ ਸਾਰਾ ਦੱਸ ਦਿੱਤਾ। ਤੇ ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਕੇ ਦੱਸੋ ਤੇ ਲਾਈਕ ਜ਼ਰੂਰ ਕਰਕੇ, ਤਾਂ ਜੋ ਤੁਹਾਡੇ ਵਾਸਤੇ ਆਪਾਂ ਅੱਗੇ ਤੋਂ ਹੋਰ ਨਵੀਆਂ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦਾ ਕਰ ਸਕੀਏ। ਦੋਸਤੋ, ਧੰਨਵਾਦ ਸਾਰੇ ਦੋਸਤਾਂ ਦਾ ਜਿਹੜੇ ਇੰਨਾ ਪਿਆਰ ਦੇ ਰਹੇ ਹੋ ਜੀ।